ਮੇਰੇ ਦੋਸਤੋ, ਮੇਰੇ Bible ਦੇ ਵਿੱਚ ਇੱਕ ਕਹਾਣੀ ਹੈ, ਹੋ ਸਕਦਾ ਤੁਹਾਡੀ Bible ਦੇ ਵਿੱਚ ਵੀ ਹੋਵੇ। ਮੈਂ ਬਹੁਤ ਵਿਸ਼ਵਾਸ ਰੱਖਦਾ ਹਾਂ, ਉਹ ਤੁਹਾਡੀ Bible ਦੇ ਵਿੱਚ ਵੀ ਲਿਖਿਆ ਹੈ। ਕਹਿੰਦੇ ਯਿਸੂ ਮਸੀਹ ਤੁਰੇ ਜਾਂਦੇ ਸਨ, ਮਗਰ ਚੇਲੇ ਆ ਰਹੇ ਆ, ਬਹੁਤ ਵੱਡੀ ਭੀੜ ਹੈ। ਇੱਕ ਅੰਨੇ ਦੀ ਗੱਲ ਕੀਤੀ ਹੈ। ਇੱਕ ਅੰਨਾ ਉਹ ਹੁੰਦਾ ਜਦੋਂ ਤੁਸੀਂ ਜਾਂਦੇ ਆ ਨਾ, ਜੇ ਤੁਹਾਡੇ 'ਚ ਕਿਸੇ ਨੇ ਸਾਈਕਲ ਮਾਰਿਆ, ਤੁਸੀਂ ਕਹਿੰਦੇ ਦੇਖ ਦੇਖ ਭਾਈ ਅੰਨਾ, ਤੈਨੂੰ ਦੀਦਾ ਨਹੀਂ। ਇੱਕ ਅੰਨਾ ਉਹ ਹੈ, ਇੱਕ ਅੰਨਾ ਉਹ ਹੈ ਜਿਹੜਾ ਮਾਂ ਦੇ ਗਰਭ ਤੋਂ ਬਿਨਾਂ ਨਜ਼ਰ ਤੋਂ ਪੈਦਾ ਹੋਇਆ। ਇੱਕ ਉਹ ਅੰਨਾ ਹੈ ਜਿਹੜਾ ਸਭ ਕੁਝ ਜਾਣਦਾ ਹੈ, ਫਿਰ ਵੀ ਅਣਆਗਿਆਕਾਰੀ ਕਰਦਾ ਹੈ। ਉਸ ਅੰਨੇ ਨੇ ਦੇਖਿਆ ਯਿਸੂ ਮਸੀਹ ਨੂੰ ਮਿਲਣ ਤੋਂ ਬਾਅਦ, ਜਦ ਉਹਦਾ ਯਿਸੂ ਮਸੀਹ ਦੇ ਨਾਲ ਇਨਕਾਊਂਟਰ ਹੋਇਆ, ਆਹਮਣੇ ਸਾਹਮਣੇ ਹੋਇਆ, ਭੀੜ ਬੜੀ ਹੈ, ਰੌਲਾ ਬਹੁਤ ਪੈ ਰਿਹਾ। ਮਾਫੀ ਚਾਹੁੰਦਾ ਮੈਂ ਆਪਣੇ ਸੇਵਕ ਲੋਕਾਂ ਨੂੰ ਵੀ ਆਪਣੇ ਨਾਲ ਖੜੇ ਕੀਤਾ, ਕਿਉਂਕਿ ਸਾਡੀ ਯੂਨਿਟੀ ਹੈ। ਅਸੀਂ ਜਦੋਂ ਜਿੱਤਦੇ ਆ, ਜਦੋਂ ਅਸੀਂ ਇਕੱਠੇ ਹੋ ਕੇ ਹਮਲਾ ਕਰਦੇ, ਅਸੀਂ ਉਦੋਂ ਜਿੱਤਦੇ। ਬੋਲੋ ਯਿਸੂ ਮਸੀਹ ਕੇ ਨਾਮ ਕੀ। ਅੰਨੇ ਨੂੰ ਪਤਾ ਲੱਗ ਗਿਆ ਯਿਸੂ ਮਸੀਹ ਜਾ ਰਹੇ ਹੈ। ਆਵਾਜ਼ਾਂ ਮਾਰਦਾ, ਓ ਯਿਸੂ ਦਾਊਦ ਦੇ ਪੁੱਤਰ। ਮੇਰੇ ਵਰਗੇ ਤੁਹਾਡੇ ਵਰਗੇ ਬੜੇ ਸਿਆਣੇ ਬੰਦੇ ਬਾਜਾਂ ਮਾਰਦੇ, ਓਏ ਚੁੱਪ ਕਰ, ਅੱਗੇ ਥੋੜੀ ਰੌਲੀ ਪੈਂਦੀ ਹੈ, ਤੂੰ ਆਪਣੀ ਰੌਲੀ ਪਾਈ ਹੈ, ਚੁੱਪ ਕਰ ਲੈ। ਅੰਨਾ ਚੁੱਪ ਕਰ ਗਿਆ? ਚੁੱਪ ਕਰ ਗਿਆ? ਨਹੀਂ, ਚੁੱਪ ਨਹੀਂ ਕੀਤਾ, ਤੁਹਾਨੂੰ ਵੀ ਪਤਾ। ਹੋਰ ਉੱਚੀ ਦੇ ਕੇ ਬੋਲਣ ਲੱਗਿਆ, ਹੋਰ ਉੱਚੀ ਆਵਾਜ਼ ਮਾਰਨ ਲੱਗਿਆ, ਯਿਸੂ ਦਾਊਦ ਦੇ ਪੁੱਤਰ, ਮੇਰੇ ਉੱਤੇ ਦਇਆ ਕਰ। ਅੰਨੇ ਨੂੰ ਕਿਤੇ ਪਤਾ ਯਿਸੂ ਮਸੀਹ ਜਾ ਰਹੇ ਹੋ? ਅੰਨੇ ਨਾਲ ਬੰਦੇ ਰੱਖੇ ਦੱਸਣ ਵਾਸਤੇ, ਫਲਾਣਾ ਲੰਘ ਗਿਆ, ਫਲਾਣਾ ਲੰਘ ਗਿਆ, ਫਲਾਣਾ ਲੰਘ ਗਿਆ, ਫਲਾਣਾ ਲੰਘ ਗਿਆ, ਫਲਾਣਾ ਲੰਘ ਗਿਆ। ਇੱਕ ਅੰਨੇ ਨੂੰ ਕਿੱਦਾਂ ਪਤਾ ਹੁਣ ਯਿਸੂ ਮਸੀਹ ਜਾ ਰਹੇ ਹੈ?
ਪਤਾ ਹੈ, ਉਹਨੇ ਗੱਲਾਂ ਸੁਣੀਆਂ। ਯੀਸ਼ੂ ਮਸੀਹ ਨੇ ਉਹ ਅਧਰੰਗੀ ਠੀਕ ਕਰ ਦਿੱਤਾ ਹੈ। ਯੀਸ਼ੂ ਮਸੀਹ ਨੇ ਮੁਰਦਾ ਠੀਕ ਕਰਤਾ। ਉਹ ਲਾਗੇ ਬੈਠਾ ਸੁਣ ਰਿਹਾ। ਲੋਕੀ ਗੱਲਾਂ ਕਰਦੇ, ਉਹ ਲਾਗੇ ਸੁਣ ਰਿਹਾ। ਔਰ ਕਿ ਸੁਣਨ ਦੀ ਸ਼ਕਤੀ ਹੈਗੀ, ਦੇਖਣ ਦੀ ਹੈ ਨਹੀਂ। ਅੱਜ ਵੀ ਮੇਰੇ ਕਈ ਦੋਸਤ, ਮੇਰੇ ਭੈਣ ਭਰਾ, ਮੇਰੀਆਂ ਸਤਿਕਾਰਯੋਗ ਭੈਣਾਂ ਇੱਥੇ ਬੈਠੀਆਂ, ਭਰਾ ਬੈਠੇ ਨੇ, ਐਲਡਰਸ ਬੈਠੇ ਨੇ, ਹੋ ਸਕਦਾ ਸੇਵਕ ਵੀ ਬੈਠੇ ਹੋਣ, ਜਿਨ੍ਹਾਂ ਕੋਲ ਸੁਣਨ ਦੀ ਸ਼ਕਤੀ ਹੈ, ਦੇਖਣ ਦੀ ਨਹੀਂ, ਜਾਂ ਦੇਖਣ ਦੀ ਹੈ, ਸੁਣਨ ਦੀ ਨਹੀਂ। ਪਰ ਦੋਨੋਂ ਚੀਜ਼ਾਂ ਹੋਣ ਤੇ ਤਾਂ ਪੂਰਾ ਮਨੁੱਖ ਬਣਦਾ। ਬੋਲੋ ਯਿਸੂ ਮਸੀਹ ਕੇ ਨਾਮ ਕੀ। ਆ ਬਈ ਭਰਾ ਤਬਲੇ ਵਾਲੇ ਆ ਜਾ, ਸਾਨੂੰ ਵੀ ਥੋੜਾ ਬਹੁਤਾ ਗਾਉਣਾ ਆਉਂਦਾ। ਕਹਿੰਦੇ ਨੇ ਮਸੀਹ ਐਵੇਂ ਗਾਉਂਦੇ ਰਹਿੰਦੇ ਐ, ਸਾਡੇ ਲਾਗੇ ਰੌਲੀ ਐਵੇਂ ਪਾਉਂਦੇ ਰਹਿੰਦੇ ਐ। ਪਤਾ ਲੱਗੂ ਜਦੋਂ ਪਛਤਾਉਣਾ ਪੈ ਜਾਏਗਾ ਯਿਸੂ ਆਪਣੀ ਕਲੀਸਿਆ। ਓਏ ਹੁਣ ਤਾਂ ਬੋਲ ਪਾਓ। ਬਾਜਾ ਮਾਰਦਾ ਬਾਜਾ, ਯਿਸੂ ਓਏ ਚੁੱਪ ਕਰ, ਬਹਿ ਜਾ ਆਰਾਮ ਦੇ ਨਾਲ। ਓ ਯਿਸੂ, ਚੇਲੇ ਜਾ ਰਹੇ ਯਿਸੂ ਮਸੀਹ ਦੇ ਨਾਲ, ਕੋਈ ਪਰਵਾਹ ਨਹੀਂ, ਬਾਜਾ ਅੰਨਾ ਮਾਰ ਰਿਹਾ। ਜੇ ਮੈਂ ਰੂਹਾਨੀ ਗੱਲ ਕਰ ਜਵਾਂ ਮੇਰੇ ਦੋਸਤੋ, ਸੱਚ ਵਿੱਚ ਯੀਸ਼ੂ ਮਸੀਹ ਨੂੰ ਉਹਦੀ ਆਵਾਜ਼ ਨਹੀਂ ਸੁਣੀ ਸੀ, ਪਰ ਮੇਰਾ ਯੀਸ਼ੂ ਮਸੀਹ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਹੈ। ਉਹਦੇ ਕੋਲ ਸਾਰੇ ਵਰਦਾਨ ਸੀ, ਸਾਰੇ ਵਰਦਾਨ, Jesus ਦੇ ਕੋਲ ਸਾਰੇ ਵਰਦਾਨ ਸੀ। ਬੁੱਝ ਲੈਂਦੇ ਸੀ ਕਿਹੜਾ ਬੰਦਾ ਕੀ ਸੋਚ ਰਿਹਾ, ਕਿਹੜਾ ਬੰਦਾ ਕੀ ਕਹਿਣਾ ਚਾਹੁੰਦਾ, ਕਿਹੜਾ ਬੰਦਾ ਕੀ ਕਰ ਰਿਹਾ, ਆਉਣ ਵਾਲੇ ਸਮੇਂ ਦੀ ਗੱਲ, ਸਭ ਕੁਝ ਯੀਸ਼ੂ ਮਸੀਹ ਨੇ ਕੀਤਾ। ਅਸੀਂ ਨਵੇਂ ਨਿਯਮ ਦੇ ਅੰਦਰ ਦੇਖਦੇ ਹਾਂ। ਯੀਸ਼ੂ ਮਸੀਹ ਨੇ ਕਿਹਾ ਹੋਣਾ ਚੇਲੇ ਨੂੰ, ਕੋਈ ਸੰਸਾਰਿਕ ਗੱਲ ਕਰਨ ਲੱਗਿਆ, ਮੁੜ ਕੇ ਵਾਪਸ ਆਉਣ ਲੱਗਿਆ, ਕੋਈ ਬਾਜਾਂ ਮਾਰ, ਉਹ ਗੁਰੂ ਜੀ ਛੱਡੋ, ਇੱਥੇ ਦੇਖੋ ਕਿੱਡੀ ਵੱਡੀ ਭੀੜ ਹੈ, ਇੱਥੇ ਕੀ ਪਤਾ ਲੱਗਦਾ ਕੌਣ ਵਾਜਾਂ ਮਾਰਦਾ ਹੈ। ਯੀਸ਼ੂ ਮਸੀਹ ਨੇ ਕਿਹਾ ਨਹੀਂ, ਕੋਈ ਬੰਦਾ ਨਾ ਅੱਜ ਮੈਨੂੰ ਨਿਹਚਾ ਨਾਲ ਵਾਜਾਂ ਮਾਰਦਾ। ਬੋਲੋ ਯੀਸ਼ੂ ਮਸੀਹ ਕੇ ਨਾਮ ਕੀ। ਕਿੱਦਾਂ ਵਾਜਾਂ ਮਾਰਦਾ? ਬੋਲੋ ਬਈ, ਕਿੱਦਾਂ ਵਾਜਾਂ ਮਾਰਦਾ? ਹੁਣ ਮੈਂ ਤੁਹਾਨੂੰ ਕੁਝ ਨਹੀਂ ਕਹਿਣਾ, ਬੋਲੀ ਜਾਓ। ਕਿੱਦਾਂ ਵਾਜਾਂ ਮਾਰਦਾ? ਕਿੱਦਾਂ ਵਾਜਾਂ ਮਾਰਦਾ? ਨਿਹਚਾ ਦੇ ਨਾਲ ਵਾਜਾਂ ਮਾਰਦਾ। ਵਾਜਾਂ ਕਿਹਨੂੰ ਮਾਰੀਆਂ ਜਾਂਦੀਆਂ? ਜੇ ਮੰਨ ਲਓ ਮੇਰੇ ਲਾਗੇ ਪਾਸਟਰ ਜੀ ਖੜੇ ਆ, ਮੈਂ ਇਹਨਾਂ ਨੂੰ ਵਾਜਾਂ ਮਾਰੂੰਗਾ? ਵਾਜਾਂ ਮਾਰੂੰਗਾ ਨਹੀਂ, ਕਿਉਂਕਿ ਮੇਰੇ ਲਾਗੇ ਖੜੇ, ਵਾਜਾਂ ਮਾਰਨ ਦੀ ਕੀ ਲੋੜ ਹੈ? ਜਦੋਂ ਦੂਰੀਆਂ ਹੋਣਗੀਆਂ ਦੂਰੀਆਂ, ਤੇ ਉਦੋਂ ਵਾਜਾਂ ਮਾਰਨੀਆਂ ਪੈਂਦੀਆਂ ਨੇ, ਵਾਜਾਂ ਮਾਰੀਆਂ ਅੰਨ੍ਹੇ ਨੇ। ਮੇਰਾ Bible ਕਹਿੰਦਾ ਯਿਸੂ ਮਸੀਹ ਨੇ ਕਿਹਾ ਬੁਲਾਓ ਬੁਲਾਓ।
ਸਭ ਭੀੜ ਸ਼ਾਂਤ ਹੋ ਗਈ, ਬੁਲਾ ਕੇ ਲਿਆਂਦਾ। ਇੱਕ ਗੱਲ ਇੰਪੋਰਟੈਂਟ ਹੈ ਅੱਜ, ਜਿਹੜੀ ਦੱਸਣ ਤੋਂ ਬਾਅਦ ਮੈਂ ਪ੍ਰਾਰਥਨਾ ਕਰਾਂਗਾ। ਮੇਰਾ Bible ਦੱਸਦਾ, ਜਦ ਅੰਨਾ ਉੱਠਿਆ ਉਹਨੇ ਆਪਣਾ ਲੀੜਾ ਉੱਥੇ ਸੁੱਟ ਦਿੱਤਾ। ਬੋਲੋ ਯਿਸੂ ਮਸੀਹ ਦੇ ਨਾਮ ਦੀ। ਲੀੜਾ ਸਿੱਟਣ ਦਾ ਮਤਲਬ ਕੀ ਹੈ? ਪੁਰਾਣੀ ਜ਼ਿੰਦਗੀ ਲਾਹ ਦੇਣੀ ਜਦੋਂ ਯਿਸੂ ਮਸੀਹ ਦੇ ਕੋਲ ਆਣਾ। ਹਾਲੇਲੂਇਆ। ਉਹਨੇ ਨਹੀਂ ਕਿਹਾ ਇੱਕ ਮਿੰਟ ਬਈ, ਉਹ ਮੇਰੇ ਲਾਗੇ ਜਿਹੜਾ ਬੈਠਾ ਹੁੰਦਾ ਬਾਜਾਂ ਮਾਰਦਾ ਹੋਊਗਾ, ਉਹ ਭਾਈ ਸਾਹਿਬ ਇੱਕ ਮਿੰਟ, ਕੋਈ ਵੀ ABCD ਨਾਮ ਰੱਖ ਲਵਾਂ, ਇਹੀ ਰੱਖਦਾ ਭਾਈ ਲਖਵਿੰਦਰ ਜੀ, ਇੱਥੇ ਮੇਰਾ ਲੀੜਾ ਪਿਆ, ਉਹ ਮੈਂ ਮੁੜ ਕੇ ਉਹਨਾਂ ਚੱਲਿਆ, ਮੈਨੂੰ ਉਹਨੇ ਬੁਲਾ ਲਿਆ ਜਿਹਨੂੰ ਬਾਜਾਂ ਮਾਰਦਾ ਸੀ। ਹੋ ਸਕਦਾ ਮੈਂ ਵੀ ਅੱਜ ਠੀਕ ਹੋ ਜਾਵਾਂ, ਪਰ ਮੇਰੇ ਕੱਪੜੇ ਦਾ ਧਿਆਨ ਰੱਖੀ।
Hallelujah, hallelujah, hallelujah. Praise the Lord, praise the Lord.
ਨਹੀਂ ਨਹੀਂ ਨਹੀਂ, ਉਹਨੇ ਇਹਦਾ ਨਹੀਂ ਕਿਹਾ ਮੇਰੇ ਕੱਪੜੇ ਦਾ ਧਿਆਨ ਰੱਖੀ, ਕਿਉਂਕਿ ਉਹਨੂੰ ਨਹੀਂ ਪਤਾ ਸੀ ਕਿ ਜਦ ਮੈਂ ਯਿਸੂ ਮਸੀਹ ਨੂੰ ਮਿਲਿਆ ਫਿਰ ਮੈਨੂੰ ਪੁਰਾਣੇ ਲੀੜੇ ਦੀ ਲੋੜ ਨਹੀਂ ਪੈਣੀ।
Jesus. Jesus, hallelujah, hallelujah. Praise the Lord, praise the Lord.
ਅੱਜ ਪੁਰਾਣਾ ਲੀੜਾ ਸਿੱਟ ਦਿਓ ਦੋਸਤੋ, ਮੈਂ ਤੁਹਾਨੂੰ ਤਾਂ ਖੜੇ ਕੀਤਾ। ਪੁਰਾਣਾ ਲੀੜਾ ਸੁੱਟ ਦਿਓ ਅੱਜ, ਇਹਦੀ ਲੋੜ ਨਹੀਂ ਪੈਣੀ। ਗਿਆ ਯਿਸੂ ਮਸੀਹ ਦੇ ਸਾਹਮਣੇ ਖੜਾ ਹੋਇਆ, ਪੁੱਛਿਆ, ਹਾਂ ਬਈ ਭਾਈ ਸਿੰਘਾ, ਕੀ ਕਰਾਂ ਤੇਰੇ ਲਈ? ਐਦਾਂ ਕਰੋ ਗੁਰੂ ਜੀ, ਇੱਥੇ ਕਿਸੇ ਲੰਬੜਦਾਰ ਨੂੰ ਕਹਿ ਦਿਓ ਮੇਰੇ ਲਈ ਇੱਕ ਕੋਠਾ ਪਾ ਦਿਓ ਮਾੜਾ ਜਿਹਾ, ਗਰੀਬ ਬੰਦਾ ਜੀ, ਕੀ ਕਰਾਂ ਦੱਸੋ, ਕਿੱਥੇ ਰਵਾਂ? ਹਾਂ ਬਈ ਭਾਈ ਸਿੰਘਾ, ਕੀ ਕਰਾਂ ਤੇਰੇ ਲਈ? ਗੁਰੂ ਜੀ ਆ ਦੋ ਕੁ ਲੀੜੇ ਨਵੇਂ ਲਵਾ ਦਿਓ, ਪੁਰਾਣਾ ਹੋ ਗਿਆ ਬਹੁਤ ਜ਼ਿਆਦਾ, ਘਸ ਗਿਆ, ਪਾਟ ਗਿਆ।
Hello.
ਉਹ ਦੋਸਤੋ ਤੁਸੀਂ ਤਾਂ ਇਹੀ ਮੰਗੀ ਜਾਂਦੇ ਹੋ, ਪ੍ਰਭੂ ਜੀ ਕਾਰ ਦੇ ਦੇ, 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 ਕਾਰ ਦੇ ਦੇ। ਨਾ ਕਾਰ 'ਚ ਬਹਿ ਕੇ ਸਵਰਗ ਨੂੰ ਚੱਲ ਜਾਓਗੇ? ਯਿਸੂ ਮਸੀਹ ਨੇ ਕਿਹਾ ਧਨ ਉੱਥੇ ਜੋੜੋ ਜਿੱਥੇ ਨਾ ਕੀੜਾ ਖਾਂਦਾ ਨਾ ਚੋਰ ਚੁਰਾਉਂਦਾ ਆ। ਖੁਸ਼ੀ ਨਾਲ ਪਿਆਰ ਨਾਲ ਹੱਸ ਕੇ ਬੋਲੋ ਜੈ ਯਿਸੂ ਦੀ। ਥੋੜਾ ਜਿਹਾ ਹੱਸ ਕੇ ਬੋਲੋ ਜੈ ਯਿਸੂ ਦੀ।
Jesus, hallelujah.
Guru ji ਮੈਂ ਦੇਖਣਾ ਚਾਹੁੰਦਾ ਹਾਂ, ਮੇਰੇ ਤੇ ਕਿਰਪਾ ਕਰੋ, ਮੈਂ ਦੇਖਣਾ ਚਾਹੁੰਦਾ।
Thank you, Jesus. Hallelujah. Jesus.
ਕਈ ਬੰਦੇ ਕਹਿੰਦੇ ਨੇ ਚੱਲਿਆ ਟਰਾਈ ਮਾਰ ਕੇ ਦੇਖ ਲੈਨੇ, ਜੇ ਹੋ ਗਿਆ ਠੀਕ ਹੈ, ਨਹੀਂ ਹੋਇਆ ਤਾਂ ਫਿਰ ਜਿੱਦਾਂ ਦੇ ਹੈਗੇ ਹੈਗੇ ਹੀ ਆ। ਇਹ ਜਿਹੜੇ ਟਰਾਈ ਮਾਰਨ ਆਏ ਨੇ ਨਾ, ਇਹ ਯਿਸੂ ਮਸੀਹ ਦੇ ਨਾਂ 'ਚ ਟਰਾਈ ਨਹੀਂ ਚੱਲਦੀ। ਇੱਥੇ ਤੇ ਜਾਂ ਹੰਨੇ ਤੇ ਜਾਂ ਬੰਨੇ, ਕੰਮ ਦੋ ਹੀ ਨੇ, ਤੀਜਾ ਹੈ ਨਹੀਂ ਕੋਈ ਇੱਥੇ।
ਜਿਹਨੂੰ ਭੂਤ ਚੰਬੜਿਆ ਉਹਦੇ ਵੀ ਉਹੀ ਗੋਲੀ ਮਾਰਦੇ ਅਸੀਂ, ਤੇ ਜਿਹਨੂੰ ਕੈਂਸਰ ਹੋਇਆ ਉਹਨੇ ਵੀ ਉਹੀ ਗੋਲੀ ਮਾਰਦੇ ਅਸੀਂ। ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਇਖਤਿਆਰ ਦਿੱਤਾ, ਸੱਦ ਕੇ ਕਹਿੰਦੇ ਇੱਧਰ ਆਓ, ਮੈਂ ਤੁਹਾਨੂੰ ਇਖਤਿਆਰ ਦਿੰਦਾ ਸਾਰੇ ਰੋਗਾਂ ਉੱਤੇ। ਕਿੰਨੇ ਰੋਗਾਂ ਉੱਤੇ? ਉੱਚੀ ਬੋਲੋ, ਕਿੰਨੇ ਰੋਗਾਂ ਉੱਤੇ? 10 ਰੋਗਾਂ ਉੱਤੇ, 15 ਉੱਤੇ, 50 ਉੱਤੇ। ਮੇਰਾ ਰੋਗ ਬਹੁਤ ਵੱਡਾ ਆ, ਮੇਰੀ ਸਮੱਸਿਆ ਪਾਦਰੀ ਸਾਹਿਬ ਬਹੁਤ ਵੱਡੀ ਆ, ਤੁਹਾਨੂੰ ਨਹੀਂ ਪਤਾ ਲਖਵਿੰਦਰ ਜੀ, ਤੁਸੀਂ ਤਾਂ ਕੋਟ ਪੈਂਟ ਪਾ ਕੇ ਆਏ ਇੱਥੇ, ਤੁਹਾਨੂੰ ਕੀ ਪਤਾ ਮੈਂ ਕਿੱਦਾਂ ਇੱਥੇ ਪਹੁੰਚਿਆ। ਜਿਹੜੇ ਯਿਸੂ ਦੇ ਚਰਨੀ ਲੱਗ ਜਾਂਦੇ, ਬਾਂਹ ਫੜ ਕੇ ਉਹਨਾਂ ਨੂੰ ਉਠਾ ਲੈਂਦਾ। ਟੰਗ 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 ਟੰਗ। ਜਿਹੜੇ ਯਿਸੂ ਦੇ ਚਰਨੀ ਲੱਗ ਜਾਂਦੇ, ਲੱਗ ਜਾਂਦੇ, ਲੱਗ ਜਾਂਦੇ, ਲੱਗ ਜਾਂਦੇ, ਲੱਗ ਜਾਂਦੇ। ਜਦੋਂ ਜਿੰਨਾ ਚਿਰ ਅੰਨੇ ਦੀਆਂ ਅੱਖਾਂ ਨਹੀਂ ਨਾ ਖੁੱਲਦੀਆਂ, ਬਹਿਣਾ ਨਹੀਂ ਆਪਾਂ। ਟੰਗ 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 ਟੰਗ।
ਯੀਸ਼ੂ, ਅੱਜ ਦੇਖਣਾ ਚਾਹੁੰਦਾ ਹੈ ਤੂੰ ਨਿਹਚਾ ਕਰਦਾ, ਨਿਹਚਾ ਕਰਦਾ। ਕਹਿੰਦਾ, ਹਾਂਜੀ ਗੁਰੂ ਜੀ, ਨਿਹਚਾ ਤਾਂ ਕਰਦਾ। ਯਿਸੂ ਮਸੀਹ ਨੇ ਕਿਹਾ, ਜੇ ਤੂੰ ਨਿਹਚਾ ਕਰਦਾ, ਅੱਲਾ ਫੜ ਵੇਖ ਵੇ। Father, Father, Holy Father, Holy Son and Holy Spirit, in the name of the Jesus Christ, in the name of the Jesus Christ. ਜੇ ਨੱਚਣਾ ਤੇ ਆਪਣੇ ਰੱਬ ਲਈ ਨੱਚ ਕੇ, ਰੱਬ ਲਈ ਨੱਚ ਕੇ ਦੇਖਿਓ। ਮੇਰਾ Bible ਦੱਸਦਾ, ਦਾਊਦ ਪਾਤਸ਼ਾਹ ਨੱਚਦਾ ਗਾਉਂਦਾ ਹੈ ਤੇ ਆਪਣੇ ਰੱਬ ਨੂੰ ਮਨਾਉਂਦਾ ਹੈ। ਜਿਹਨੂੰ ਰੱਬ ਫੜ ਲੈਂਦਾ, ਉਹਨੂੰ ਛੱਡਦਾ ਨਹੀਂ ਸੱਜਣਾ, ਜਿਹਨੂੰ ਚੁਣ ਲੈਂਦਾ ਤੇ ਵੱਖਰਾ ਕਰ ਲੈਂਦਾ, ਤੇ ਉਹਨੂੰ ਆਪਣੇ ਰੂਹ ਨਾਲ ਭਰ ਲੈਂਦਾ। ਸੁਣੀਏ, ਅੰਨ੍ਹਾ ਤਾਂ ਸੁਜਾਖਾ ਸੱਜਣੋ ਹੋ ਗਿਆ, ਹੁਣ ਆਪਾਂ ਹੀ ਰਹਿ ਗਏ। ਉਹਨੇ ਤਾਂ ਰੌਲੀ ਰੂਲੀ ਪਾ ਕੇ ਯਿਸੂ ਮਸੀਹ ਤੱਕ ਆਪਣੀ ਗੱਲ ਪਹੁੰਚਾ ਲਈ। ਅੱਜ ਆਪਾਂ ਨੂੰ ਰੌਲੀ ਪਾਉਣੀ ਪੈਣੀ ਹੈ, ਰੌਲੀ ਪਾਉਣੀ ਪੈਣੀ ਹੈ। ਦੋ ਤਰ੍ਹਾਂ ਦੀ ਰੌਲੀ ਹੈ, ਇੱਕ ਭੀੜ ਪਾਉਂਦੀ ਹੈ, ਇੱਕ ਨਿਹਚਾ ਕਰਨ ਵਾਲੇ ਪਾਉਂਦੇ ਨੇ। ਜਿਹੜੀ ਭੀੜ ਰੌਲਾ ਪਾਉਂਦੀ ਹੈ ਨਾ, ਓਏ ਕੀ ਹੋ ਗਿਆ ਤੈਨੂੰ, ਫਿਕਰ ਨਾ ਕਰੋ, ਚੱਲਦਾ ਰਹੇਗਾ ਰੂਹ ਦਾ ਕੰਮ। Praise the Lord. Hallelujah, hallelujah. ਕੋਲੇ ਦੋ ਤਰ੍ਹਾਂ ਦੇ ਹੁੰਦੇ, ਦੋ ਤਰ੍ਹਾਂ ਦੇ ਕੋਲੇ। ਵੈਰੀ ਗੁੱਡ, ਸ਼ਾਬਾਸ਼। ਵਿਸਲ ਨਾ ਦਿਓ ਬਈ, ਮੈਨੂੰ ਕੰਮ ਕਰ ਲੈਣ ਦਿਓ ਆਪਣਾ। ਆਏ ਹਾਏ, ਦੋ ਤਰ੍ਹਾਂ ਦੇ ਕੋਲੇ ਹੁੰਦੇ ਕੋਲੇ। ਬੋਲੋ, ਇੱਕ ਲਾਲ ਰੰਗ ਦਾ ਕੋਲਾ, ਉਹ ਬੋਲੋ, ਇੱਕ ਲਾਲ ਰੰਗ ਦਾ ਕੋਲਾ, ਇੱਕ ਕਾਲੇ ਰੰਗ ਦਾ ਕੋਲਾ ਹੈ। ਤੁਸੀਂ ਕਿਹੜੇ ਹੋ? ਏ ਏ ਏ ਰੂਸੇ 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 ਰੂਸੇ। ਹਾਂਜੀ, ਨੋ ਪ੍ਰੋਬਲਮ, ਜਿਹੜੇ ਬੈਠਣਾ ਚਾਹੁੰਦੇ ਬੈਠ ਸਕਦੇ, ਪਰ ਜਿਹੜਾ ਚੰਗਾ ਹੋਣਾ ਚਾਹੁੰਦਾ, ਆਸ਼ੀਸ਼ ਲੈਣਾ ਚਾਹੁੰਦਾ ਆਪਣੇ ਚੋਂ, ਉਹ ਕਿਰਪਾ ਕਰਕੇ 2-3 ਮਿੰਟ ਸਬਰ ਰੱਖੀਏ। ਹਾਲੇਲੂਇਆ। ਸਾਡਾ ਪਰਮੇਸ਼ਰ ਮਹਾਨ ਹੈ, ਉਹ ਥੱਕਦਾ ਨਹੀਂ, ਉਹਦੇ ਲੋਕੀ ਨਹੀਂ ਥੱਕਦੇ, ਉਹ ਤਾਕਤ ਦਿੰਦਾ ਹੈ। ਹਾਲੇਲੂਇਆ। ਸੇਵਕ ਲੋਕ ਹੋ ਸਕਦਾ ਦਿਨੇ ਬਹੁਤ ਜ਼ਿਆਦਾ ਕੰਮ ਕਰਦੇ ਆਏ, ਹੁਣ ਬੈਠ ਸਕਦੇ ਆ। Praise the Lord, praise the Lord, praise the Lord, praise the Lord. ਉਂਦਾਲਾ ਰਾਬਾ ਮਾਸੋ ਸ਼ੰਦਾਲਾ ਰੇਬੇ ਮਾਸੋ ਇਯਲਾ ਰੇਬੇ ਮਾਸੋ ਨੋਲੋ ਰਾਬਾ ਮਾਸਾ ਸ਼ੰਦਾਲਾ ਰਾਬਾ ਮਾਸਾ ਇਯਲਾ ਰਾਬਾ ਮਾਸਾ ਨੀਅਲਾ ਰਾਬਾ ਮਾਸੋ।
ਜਿਹੜਾ ਕੋਲਾ ਭੱਠੀ ਵਿੱਚ ਹੁੰਦਾ ਨਾ, ਮਘਦਾ ਹੁੰਦਾ, ਲਾਲ ਹੁੰਦਾ ਹੈ। ਜਿਹੜਾ ਭੱਠੀ ਤੋਂ ਬਾਹਰ ਰੱਖ ਦਿੱਤਾ ਜਾਂਦਾ, ਠੰਡਾ ਹੋ ਜਾਂਦਾ, ਠੰਡਾ ਹੋ ਜਾਂਦਾ, ਠੰਡਾ ਕਾਲਾ ਹੋ ਜਾਂਦਾ ਹੈ, ਕਿਉਂਕਿ ਭੱਠੀ ਤੋਂ ਬਾਹਰ ਚਲੇ ਗਿਆ। ਮੈਂ ਅੱਜ ਕਹਿਣਾ ਚਾਹੁੰਦਾ, ਜਿੱਥੇ ਵੀ ਚਰਚਸ ਦੇ ਨਾਲ ਜੁੜੇ ਹੋ, ਆਪਣੇ ਸੇਵਕਾਂ ਦੇ ਨਾਲ ਜੁੜੇ ਰਹੋ, ਉਸ ਭੱਠੀ 'ਚ ਰਹੋ, ਕਿਉਂਕਿ ਤੁਸੀਂ ਲਾਲ ਰਹੋਗੇ, ਮਘਦੇ ਰਹੋਗੇ। ਜਦੋਂ ਮਘਦੇ ਰਹੋਗੇ, ਕੋਈ ਵੀ ਤੁਹਾਨੂੰ ਹੱਥ ਨਾਲ ਚੁੱਕ ਨਹੀਂ ਸਕਦਾ, ਕਿਉਂਕਿ ਤੁਸੀਂ ਉਹਦਾ ਹੱਥ ਸਾੜ ਸੁੱਟੋਗੇ। ਹੁਣ ਮੈਂ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਾਂਗਾ, ਤੁਹਾਨੂੰ ਵੀ ਨਹੀਂ ਪਤਾ ਲੱਗਿਆ, ਜਿਹੜਾ ਕੰਮ ਰੂਹ ਦਾ ਹੋਣਾ ਸੀ ਨਾ, ਹੋ ਹਟਿਆ। ਹਾਂਜੀ, ਹੋ ਗਿਆ ਕੰਮ। ਬੋਲੋ ਯਿਸੂ ਮਸੀਹ ਕੇ ਨਾਮ ਕੀ। आंखें बंद कर लीजिए। अब एक प्रार्थना करेंगे, उसके बाद यीशु के साथ जिएंगे तो यीशु के साथ ही मरेंगे। हालेलुया। अब आंखें बंद कर लो, आंखें, आंखें बंद, कान खोल के रखना, आंखें बंद करके रखना। वो मेरा खुदा है, उसने आपको पकड़ा है, छोड़ेगा नहीं। मगर जिसने आपको पकड़ा है वो छोड़ देगा। वो ताकतवर परमेश्वर है, वो छोड़ता नहीं है। वो जीवित परमेश्वर है, छोड़ता नहीं है। रूह का काम हो रहा है, रूह का काम हो रहा है, रूह का काम हो रहा है। अभी हम शिफा की प्रार्थना करेंगे। शंदाला राबा मासो नोलो राबा मासा रिया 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 रेबे मासो नोलो राबा मासा ओला रेबे मासो। Fire, fire,
ਰਬਸ਼ਰਾ ਖੰਨਾ ਰਫਾ
ਰੀਬਾ ਰਬਾ ਰੀਬਾ ਰਬਾ ਰੀਬਾ ਰਬਾ ਰੀਬਾ ਰਬਾ ਰੀਬਾ ਰਬਾ ਰੀਬਾ ਰਬਾ ਰਬਾ ਸ਼ੰਦਰਾ
ਖੰਨਾ ਰਫੰਦਾ ਰਬਸ਼ਰਾ ਖੰਨਾ ਰਫਾ।
ਨਮੋ ਨਮੋ ਨਮः ਰੀਬਾ ਬਾ ਸ਼ੰਦਾ। ਦੁਸ਼ਟ ਦੀ ਆਤਮਾ ਦੇ ਨਾਲ ਪੀੜਿਤ ਲੋਕ ਆਜ਼ਾਦ ਹੋ ਰਹੇ ਹਨ।
Yes, Lord.
ਆਜ਼ਾਦੀ, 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 ਆਜ਼ਾਦੀ। Spirit of fire on these people, Lord.
Yes, Lord.
Spirit of fire, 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 fire.
Jesus.
Touch, touch with the fire, touch with the fire, touch out in the mighty name of Jesus. ਜਿੰਨੇ ਵੀ ਦੁਸ਼ਟ ਦੀ ਸ਼ਕਤੀਆਂ ਦੇ ਨਾਲ ਜਕੜੇ ਹੋਏ ਹਨ, ਤੇਰੀ ਸਾਰੀ ਸ਼ਕਤੀ ਨੂੰ ਬੰਦ ਹਾਂ ਔਰ ਯੀਸ਼ੂ ਦੇ ਨਾਮ ਵਿੱਚ ਤੈਨੂੰ ਹੁਕਮ ਮਿਲਾ, out in the mighty name of Jesus.
Yes, Lord.
ਅੱਖਾਂ ਦੀ ਬਿਮਾਰੀਆਂ ਚੰਗੀਆਂ ਹੋ ਰਹੀਆਂ, ਕਾਲਾ ਮੋਤੀਆ, ਸਫੇਦ ਮੋਤੀਆ, सब जा रहा, सब जा रहा। पेट की समस्याएं हील हो रही है।
यीशु के नाम से।
आपके पेट में जो भी रसौलियां, पानी की रसौलियां, पथरियां, हर तरह की पथरी, हर तरह की रसौली गायब हो रही है। जिनकी कोख बंधी हुई है, यीशु मसीह के नाम से खुल रही है।
Yes, Lord.
रीबा रबा रीबा रबा रीबा रबा रीबा शरबा रबा शस्त्र न स्तंदला।
पकड़ लीजिए अपनी।
लीजिए, छुटकारा आ चुका आपके।
यीशु के नाम से आ रहा है।
छू रहा है वो, छू रहा है, छू रहा है, छू रहा है।
Yes, Lord. Yes, Lord. Yes, Lord. Yes.
नशे के बंधन टूट रहे हैं, नशे का श्राप टूट रहा है आपके जीवन से, आपके घराने में से जा रहा है।
यीशु मसीह के नाम।
मेरी बहनों, आपको डरने की कोई जरूरत नहीं है। यीशु मसीह हाजिर है, उसने तक लगाया है। आपके घरानों में से नशा जा रहा है, आपके बच्चों के जीवन में से नशा जा रहा है, अब आपके घराने आजाद हो रहे हैं।
Father, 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 Father.
Cervical की बीमारी यीशु मसीह के नाम से आपके शरीरों से हमेशा के लिए अलग हो रही है, हमेशा के लिए अलग हो रही है, क्योंकि यीशु मसीह ने आपको चंगाई दे दी है।
Yes, Lord. Yes, Lord. Yes, Lord. Yes, Lord.
रूह की आग उतरे मेरे खुदा, रूह की अग्नि, रूह की अग्नि, रूह की अग्नि, रूह की अग्नि, रूह की अग्नि में जले हर बंधन। रूह की अग्नि, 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 रूह की अग्नि।
Yes, Lord. Holy Spirit.
खुदा का रूह का आग आए प्रभु, हर रोग हर मांदगी चले आज।
Yes, Lord. Yes, my Lord.
यीशु के लहू को पुकारते हैं।
Yes, Lord.
यीशु मसीह का लहू आपको धोकर शुद्ध कर रहा है। यदि आपने कोई गुनाह किया है, आज यीशु मसीह आपको क्षमा कर रहा है। उसका लहू आपको धोकर शुद्ध कर रहा है। हर श्राप से आपको आजाद कर रहा है। यीशु मसीह आपको क्षमा कर रहा है। आज के बाद आपने पाप नहीं करना। उसकी चंगाई आ रही है। वो धो रहा है, वो को धो रहा है, वो को धो रहा है। ना तो सोच से ना ताकत से, खुदा के रूह से हो रहा है। अपनी आंखों को बंद रखिए, हमारी ओर मत देखें, यीशु मसीह के सलीब पर देखें। उसका लहू आपको धो रहा है।
Yes, Lord.
ब्रह्मे नमः शस्त्रे नमः रीखा नमः शस्त्रे नमः।
Rikina Rafa. Rabasharakana Rafa. Rabasharakana Rafa.
Ramanda Rakanda Rabasha Rakanda Rafa.
ਸੇਵਕ ਲੋਕ ਗੈਰ ਭਾਸ਼ਾ ਵਿੱਚ ਪ੍ਰਾਰਥਨਾ ਕਰੀਏ ਪਲੀਜ਼। ਸੇਵਕ ਲੋਕ ਗੈਰ ਭਾਸ਼ਾ ਵਿੱਚ ਪ੍ਰਾਰਥਨਾ ਕਰੀਏ, ਗੈਰ ਭਾਸ਼ਾ ਵਿੱਚ ਪ੍ਰਾਰਥਨਾ ਕਰੀਏ। Come on, come on, come on, come on, come on, come on.
Rabasha Rakanda Rafa.
ਅੰਦਾਲਾ ਰੇਬੇ ਮਾਸੋ,
Ribasha Rakanda Rafa.
ਸ਼ੰਦਾਲਾ ਰਾਬਾ ਮਾਸੋ,
Ramanda Rakanda Rafa.
ਅੰਦਾਲਾ ਰੇਬੇ ਮਾਸੋ,
Rabasha Rakanda Rafa.
ਸ਼ਾਲਾ ਰਾਬਾ ਮਾਸੋ।
Rabasha Rakanda Rafa.
ਧੰਨਵਾਦ, ਧੰਨਵਾਦ, ਧੰਨਵਾਦ।
ਮੋਢਿਆਂ ਦਾ ਦਰਦ जा रहा है ਛੱਡ ਕੇ।
Oh yes, Lord.
कंधों का दर्द जा रहा है, आर्थराइटिस ठीक हो रहा है, Arthritis ठीक हो रहा है, जोड़ों का दर्द जा रहा है।
Yes, Lord.
आप चंगे हो रहे, आप चंगे हो रहे हो। रूह का मसह आप पर उतर रहा है, रूह की आग आपको छू रही है।
Hallelujah. Jesus.
बारिश हो रही है, उस बारिश में आइए, एक मन हो जाइए, मन से उसके पास आए, उसके पास आए, उसकी बारिश के नीचे आए।
Yes, Lord. Hallelujah. Hallelujah. Hallelujah.
रीबा रबा शस्त्र नमा शस्त्र नमा।
Hallelujah. बन के रहिए, बन के रहिए, बन के रहिए, बन के रहिए, बन के रहिए। जो आप बना रहे हैं वो बन रहा है, जो आप तोड़ रहे हैं वो टूट रहा है, क्योंकि यीशु मसीह की प्रेजेंस यहाँ हमारे बीच में है।
Yes, Lord. ਗੈਰ ਭਾਸ਼ਾ ਵਿੱਚ ਸੇਵਕ ਲੋਕ ਪ੍ਰਾਰਥਨਾ ਕਰਿਓ ਪਲੀਜ਼। अपने हाथों को उठाएं स्वर्ग की ओर। ब्रह्मे नमः शस्त्रे नमः। रबा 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 रशल्ला फस्तंदल्ला।
हम दुआ करते हैं प्रभु,
यस।
जैसे भी सामर्थ आपको चाहिए, जैसी भी ब्लेसिंग आपको चाहिए, आपके हाथों के ऊपर आ रही है, आपके हाथों के ऊपर आ रही है, आपके हाथों के ऊपर आ रही है।
Oh. Oh, yes.
Father, you are holy, you are holy, you are holy. अगर आप बीमार हैं, कुछ कर नहीं सकते, तो अभी करके देखिए। You are holy, you are holy, you are holy. अगर आपकी गर्दन में प्रॉब्लम है, घुटने में प्रॉब्लम है, आपकी बैक में प्रॉब्लम है, आप चेयर पर हैं, अभी हम यीशु मसीह के नाम से आपको ये आज्ञा देते हैं कि आप अपने आप को चेक करिए, आप ठीक हो चुके हैं, आप हील हो चुके हैं। आप झुक के देखिए, हिला के देखिए, सब ठीक हो रहा है। Of God, presence of God, presence of God, presence of God. पिता, मैं धन्यवाद करता हूँ, आपके चरणों में झुकता हूँ। जो भी हमने प्रार्थना करी है, जो भी हमने पाया, जो भी हमने मांगा, यीशु के नाम से पाया, यीशु के नाम से पाया। हम विश्वास करते हैं इन Jesus नेम, आमीन, आमीन।